ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨਿਸ਼ਾਨ, ਆਪੇ ਸੁਰਤਾ ਆਪੇ ਜਾਨ। ਆਪੇ ਸ਼ਬਦ ਆਪੇ ਨਿਸ਼ਾਨ, ਆਪੇ ਸੁਰਤਾ ਆਪੇ ਜਾਨ। ਆਪੇ ਕਰ ਕਰ ਵੇਖੈ ਤਾਨ, ਤੂੰ ਦਾਤਾ ਨਾਮ ਪਰਵਾਨ। ਐਸਾ ਨਾਮ ਨਿਰੰਜਨ ਦੇਉ, ਹਉ ਜਾਚਕ ਤੂੰ ਅਲਖ ਭੇਉ। ਰਹਾਉ। ਮਾਇਆ ਮੋਹ ਤਰਕਟੇ ਨਾਰ, ਭੂੰਡੇ ਕਾਮਨ ਕਾਮਨਿਆਰ। ਰਾਜ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਨ ਅੰਧਿਆਰ। ਚਖ ਛੋਡੇ ਸਹਸਾ ਨਹੀਂ ਕੋਏ, ਬਾਪ ਦਿਸੈ ਵੇ ਜਾਤ ਨ ਹੋਏ। ਏਕੇ ਕੋ ਨਾਹੀ ਪਉ ਕੋਏ, ਕਰਤਾ ਕਰੇ ਕਰਾਵੈ ਸੋਏ। ਸ਼ਬਦ ਮੋਏ ਮਨ ਮਨ ਤੇ ਮਾਰਿਆ, ਠਾਕ ਰਹੇ ਮਨ ਸਾਚੈ ਧਾਰਿਆ। ਅਵਰ ਨ ਬੁਝੈ ਗੁਰ ਕੋ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਅਵਰ ਨ ਸੂਝੈ ਗੁਰ ਕੋ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹ। ਮਨ ਵੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹ। ਮਨ ਵੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹ। ਜੈ ਤੇ ਉਪਜੇ ਤੈ ਮਿਲੇ, ਸੱਚੇ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜਿਆ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹ। ਸਰਮ ਪਈ ਨਾਰਾਇਣ, ਨਾਨਕ ਦਰ ਪਈਆ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅਸੀਂ ਤੁਸੀਂ ਸਾਰੇ ਹੀ ਭਲੀ ਪ੍ਰਕਾਰ ਜਾਣਦੇ ਹਾਂ ਕਿ ਅੱਜ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ, ਮਹਿਰਾਮਤ ਸਦਕਾ ਪੋਖ ਦਾ ਮਹੀਨਾ ਪ੍ਰਾਰੰਭ ਹੋਇਆ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਹਰ ਇੱਕ ਮਾਈ ਭਾਈ ਨੂੰ ਇਹ ਸੁੱਖਾਂ ਸੁਆਸਾਂ ਦੇ ਨਾਲ ਬਤੀਤ ਹੋਵੇ। ਸਾਸੰਗ ਕੇਵਲ ਤਾਂ ਕੇਵਲ ਮਕਸਦ ਇਹ ਨਹੀਂ ਕਿ ਸੰਗਰਾਂਦ ਦਾ ਦਿਹਾੜਾ ਆਇਆ ਤੇ ਆਪਾਂ ਮਹੀਨੇ ਦਾ ਸ਼ਬਦ ਸੁਣ ਲਿਆ ਤੇ ਉਹਦੇ ਨਾਲ ਸਾਡੇ ਜੀਵਨ ਦਾ ਬੇੜਾ ਪਾਰ ਹੋ ਗਿਆ। ਨਹੀਂ, ਇਸ ਪਾਵਨ ਸ਼ਬਦ ਨੂੰ ਪੜ੍ਹਨਾ, ਵਾਰ-ਵਾਰ ਸਮਝਣਾ, ਕਿਉਂਕਿ ਪੂਰੇ ਮਹੀਨੇ ਦਾ ਸਾਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਹੈ ਕਿ ਭਲਿਆ ਤੂੰ ਇਹ ਮਹੀਨਾ ਕਿਵੇਂ ਬਸਰ ਕਰਨਾ, ਕਿਵੇਂ ਬਤੀਤ ਕਰਨਾ, ਤਾਂ ਕਿ ਇਹ ਪੋਹ ਦਾ ਮਹੀਨਾ ਇਹ ਸਰਬ ਸੁੱਖ ਲੈ ਕੇ ਤੇਰੇ ਵਾਸਤੇ ਆ ਜਾਏ। ਤੁਸੀਂ ਦੇਖੋ ਕਿਤੇ ਮਹੀਨੇ ਦੀ ਆਰੰਭਤਾ ਕਿ ਪੋਖਿ ਤੁਖਾਰੁ ਨ ਵਿਆਪੀ ਕੰਠ ਮਿਲਿਆ ਹਰਨਾ, ਤੇ ਸੰਪੂਰਨਤਾ ਪੋਖ ਸੁਹੰਦਾ ਸਰਬ ਸੁੱਖ ਜਿਸ ਬਖਸ਼ੇ ਬੇਪਰਵਾਹ। ਆਖਿਆ ਮੈਂ ਤੈਨੂੰ ਉੱਥੋਂ ਤੱਕ ਲੈ ਜਾ ਸਕਣਾ ਕਿ ਤੇਰੇ ਤੇ ਕਿਤੇ ਉਹ ਬੇਪਰਵਾਹ ਬਖਸ਼ਿਸ਼ ਕਰ ਦੇ, ਤੂੰ ਸਰਬ ਸੁੱਖਾਂ ਦੀ ਪ੍ਰਾਪਤੀ ਕਰ ਲੈ। ਸੋ ਪਹਿਲਾਂ ਅੱਜ ਸਾਧ ਸੰਗਤ ਜੋ ਹੁਕਮਨਾਮਾ ਆਇਆ ਉਹਦੀਆਂ ਦੋ ਪੰਕਤੀਆਂ ਦੇ ਆਪਾਂ ਦਰਸ਼ਨ ਕਰੀਏ, ਜੋ ਸ਼ਬਦ ਦਾ ਸੈਂਟਰਲ ਆਈਡੀਆ। ਅੱਜ ਦਾ ਪਾਵਨ ਹੁਕਮਨਾਮਾ ਸੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਬਿਲਾਵਲ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਪਚਾਨਵੇਂ ਅਤੇ ਛਿਆਨਵੇਂ ਤੇ ਸੁਭਾਇਵਾਨ ਸੀ। ਉਸ ਸ਼ਬਦ ਦਾ ਜੋ ਸੈਂਟਰਲ ਆਈਡੀਆ, ਜੋ ਕੇਂਦਰੀ ਭਾਵ ਹੈ, ਉਹ ਇਹ ਹੈ, ਐਸਾ ਨਾਮ ਨਿਰੰਜਨ ਹੋਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਹੇ ਪ੍ਰਭੂ, ਜਿੱਥੇ ਤੂੰ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੈ, ਉੱਥੇ ਤੇਰਾ ਨਾਮ ਵੀ ਤਾਂ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੈ। ਨਿਰੰਜਨ ਦਾ ਅਰਥ ਹੁੰਦਾ ਨਿਰਅੰਜਨ, ਅੰਜਨ ਦਾ ਭਾਵ ਸੁਰਮਾ, ਕਾਲਖ। ਹੇ ਪ੍ਰਭੂ, ਤੂੰ ਕਾਲਖ ਤੋਂ ਨਿਰਲੇਪ ਹੈ, ਤੇਰੇ ਤੇ ਕਿਸੇ ਪ੍ਰਕਾਰ ਦਾ ਕੋਈ ਦਾਗ ਨਹੀਂ, ਤੇ ਠੀਕ ਇਸੇ ਤਰ੍ਹਾਂ ਤੇਰਾ ਨਾਮ ਵੀ ਤਾਂ ਬੇਦਾਗ ਹੈ, ਤੇ ਜਿਹੜਾ ਜਿਹੜਾ ਮਨੁੱਖ ਤੇਰਾ ਨਾਮ ਜਪਦਾ ਉਹ ਵੀ ਬੇਦਾਗ ਹੋ ਜਾਂਦਾ। ਆਪਾਂ ਜਪਜੀ ਸਾਹਿਬ ਦੀ ਪਾਵਨ ਬਾਣੀ 'ਚ ਤਕਰੀਬਨ ਚਾਰ ਵਾਰ ਇਹ ਪਾਵਨ ਬਚਨ ਪੜ੍ਹਦੇ ਹਾਂ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਵੀ ਬੇਦਾਗ ਹੈ, ਤੂੰ ਵੀ ਨਿਰੰਜਨ ਹੈ, ਤੂੰ ਵੀ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੈ, ਤੇ ਤੇਰਾ ਨਾਮ ਵੀ ਤਾਂ ਨਿਰਲੇਪ ਹੈ ਨਾ। ਇਸ ਕਰਕੇ ਹਉ ਜਾਚਕ ਤੂੰ ਅਲਖ ਅਭੇਉ। ਏ ਮਾਲਕਾ, ਸੱਚਮੁੱਚ ਤੂੰ ਅਲੱਖ ਹੈ, ਭਾਵ ਤੇਰਾ ਕੋਈ ਰੂਪ ਰੰਗ ਚਿੰਨ੍ਹ ਨਹੀਂ ਹੈ ਤੇ ਤੇਰਾ ਕੋਈ ਭੇਦ ਵੀ ਨਹੀਂ ਪਾ ਸਕਦਾ। ਪਰ ਆਪਾਂ ਇੱਕ ਜਾਚਕ ਬਣ ਕੇ, ਇੱਕ ਮੰਗਤੇ ਬਣ ਕੇ ਮਾਲਕਾ ਤੇਰੇ ਦਰ ਤੋਂ ਤੇਰੇ ਨਾਮ ਦੀ ਦਾਤ ਮੰਗਦੇ ਹਾਂ। ਸਾਡੇ ਤੇ ਤਰਸ ਕਰ ਦੇ, ਆਪਣਾ ਨਾਮ ਸਾਡੀ ਝੋਲੀ 'ਚ ਪਾ ਦੇ। ਤੇ ਜਿਨ੍ਹਾਂ ਦੀ ਝੋਲੀ 'ਚ ਫਿਰ ਨਾਮ ਪੈ ਜਾਂਦਾ, ਅੱਜ ਦੇ ਮਹੀਨੇ 'ਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਹੀ ਕੋਈ ਦੱਸਿਆ। ਆਓ ਧਿਆਨ ਦੇ ਨਾਲ ਸੁਣੋ। ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਨਾ। ਮਹਾਰਾਜ ਕਹਿੰਦੇ ਪੋਹ ਦਾ ਮਹੀਨਾ ਪ੍ਰਾਰੰਭ ਹੋਇਆ ਹੀ ਸੱਜਣਾ। ਇਸ ਮਹੀਨੇ ਸਭ ਤੋਂ ਜ਼ਿਆਦਾ ਸਰਦੀ ਹੁੰਦੀ ਹੈ। ਇਸੇ ਮਹੀਨੇ ਅੰਦਰ ਕੱਕਰ ਪੈਂਦਾ ਸਾਧ ਸੰਗਤ। ਸਭ ਤੋਂ ਸਰਦੀ ਦੀ ਰੁੱਤ ਜਿਹੜੀ ਪੋਹ ਦੇ ਮਹੀਨੇ ਦੀ ਮੰਨੀ ਗਈ ਹੈ। ਪਰ ਮਹਾਰਾਜ ਕਹਿੰਦੇ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ, ਜੇ ਤੇਰੇ ਕੰਠ ਵਿੱਚ ਮਾਲਕ ਦੀ ਯਾਦ ਹੋਵੇਗੀ, ਜਾਂ ਹੋਰ ਸੌਖਾ ਸ਼ਬਦ ਵਰਤ ਲਾਂ, ਜੇ ਤੂੰ ਆਪਣੇ ਗਲੇ ਨਾਲ ਉਸ ਮਾਲਕ ਨੂੰ ਲਾਇਆ ਹੋਵੇਗਾ, ਤਾਂ ਤੇਰੇ ਤੇ ਇਹ ਪੋਹ ਦਾ ਕੱਕਰ ਵੀ ਆਪਣਾ ਪ੍ਰਭਾਵ ਨਹੀਂ ਪਾ ਸਕੇਗਾ। ਕਿਉਂ? ਅੱਗੇ ਜਵਾਬ ਦਿੱਤਾ, ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਉ, ਕਿਉਂਕਿ ਉਹਨਾਂ ਦਾ ਮਨ ਜਿਹੜਾ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਬਿੰਨਿਆ ਜਾਂਦਾ ਹੈ ਤੇ ਉਹਨਾਂ ਦੇ ਅੰਦਰ ਕੇਵਲ ਤਾਂ ਕੇਵਲ ਉਸ ਪ੍ਰਭੂ ਪਰਮਾਤਮਾ ਦੇ ਦੀਦਾਰ ਦੀ ਤਾਂਘ ਲੱਗੀ ਰਹਿੰਦੀ ਹੈ। ਇਸ ਕਰਕੇ ਉਹਨਾਂ ਤੇ ਪੋਹ ਦਾ ਕੱਕਰ ਜਿਹੜਾ ਉਹ ਨਹੀਂ ਅਸਰ ਪਾ ਸਕਦਾ। ਇਹ ਤੇ ਹੋ ਗਈ ਬਾਹਰ ਦੀ ਗੱਲ। ਸਾਧ ਸੰਗਤ, ਦਾਸ ਅਕਸਰ ਇੱਕ ਬੇਨਤੀ ਕਰਦਾ ਹੁੰਦਾ ਹੈ, ਸਤਿਗੁਰਾਂ ਨੇ ਉਦਾਹਰਨਾਂ ਬਾਹਰ ਦੀਆਂ ਲਈਆਂ ਨੇ, ਐਗਜ਼ਾਮਪਲ 'ਚ ਜਿੰਨੀਆਂ ਵੀ ਲਈਆਂ ਇਹ ਬਾਹਰ ਦੀਆਂ ਲਈਆਂ ਨੇ, ਪਰ ਗੱਲ ਮਨੁੱਖ ਦੇ ਅੰਦਰ ਦੀ ਕੀਤੀ ਹੈ। ਆਖਿਆ ਬਾਹਰ ਦੇ ਕੱਕਰ ਤੋਂ ਤੇ ਫਿਰ ਵੀ ਅੱਜ ਬਥੇਰੀਆਂ ਫੈਸਿਲਿਟੀਆਂ ਬੰਦਾ ਬਚ ਜਾਏਗਾ, ਪਰ ਭਲਿਆ ਜ਼ਰੂਰੀ ਹੈ ਕਿਤੇ ਤੂੰ ਅੰਦਰ ਦੇ ਕੱਕਰ ਤੋਂ ਬਚ ਜਾਏ। ਤੇਰੇ ਅੰਦਰ ਦੀ ਕਠੋਰਤਾ ਜਿਹੜੀ ਹੈ ਉਹ ਤੈਨੂੰ ਗੁਰੂ ਕੋਲ ਨਹੀਂ ਬੈਠਣ ਦੇਗੀ। ਉਸ ਕੱਕਰ ਤੋਂ ਬਚਣ ਦਾ ਯਤਨ ਕਰਨਾ। ਗੁਰੂ ਨੇ ਆਖਿਆ ਜਿਨ੍ਹਾਂ ਦੇ ਅੰਦਰ ਕੱਕਰ ਵਿਆਪ ਜਾਂਦਾ ਨਾ, ਉਹ ਫਿਰ ਗੁਰੂ ਕੋਲ ਨਹੀਂ ਬਹਿੰਦੇ। ਮਹਾਰਾਜ ਕਹਿੰਦੇ ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨ ਸਤਿਗੁਰ ਪਾਸ, ਉਥੇ ਸੱਚ ਵਰਤਦਾ ਕੁੜਿਆਰਾਂ ਚਿੱਤ ਉਦਾਸ। ਓਏ ਬਲ ਛਲ ਕਰ ਝੱਤ ਕੱਢਦੇ ਫਿਰ ਜਾਏ ਬਹੇ ਕੁੜਿਆਰਾਂ ਪਾਸ। ਵਿੱਚ ਸੱਚੇ ਕੂੜ ਨਾ ਗੱਡੀ ਮਨ ਵੇਖੋ ਕੋ ਨਿਰਜਾਸ। ਕੁੜਿਆਰ ਕੁੜਿਆਰੀ ਜਾਏ ਰਲੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਨ੍ਹਾਂ ਦੇ ਅੰਦਰ ਪੋਹ ਦਾ ਕੱਕਰ ਨਹੀਂ ਵਿਆਪਦਾ, ਵਿਕਾਰਾਂ ਦਾ ਕੱਕਰ ਨਹੀਂ ਵਿਆਪਦਾ, ਉਹ ਫਿਰ ਗੁਰੂ ਦੀ ਹਜ਼ੂਰੀ 'ਚ ਬੈਠ ਜਾਂਦੇ। ਔਰ ਕੇਵਲ ਗੁਰੂ ਨੇ ਆਖਿਆ ਨਹੀਂ ਸਾਧ ਸੰਗਤ ਜੀ। ਦੇਖੋ ਸਰਦੀ ਦੀ ਰੁੱਤ ਆਈ ਤੇ ਸਤਿਗੁਰਾਂ ਨੇ ਸਰਦੀ ਦੀ ਗੱਲ ਕਰ ਦਿੱਤੀ ਮਨੁੱਖ ਦਾ ਅੰਦਰੂ ਜੀਵਨ ਤਿਆਰ ਕਰਨ ਵਾਸਤੇ। ਜੇ ਅੱਤ ਦੀ ਗਰਮੀ ਦੀ ਰੁੱਤ ਆਈ ਤਾਂ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜ਼ਿਕਰ ਕੀਤਾ ਜੀ। ਮਹਾਰਾਜ ਕਹਿੰਦੇ ਅਸਾੜ ਤਪੰਦਾ ਤਿਸ ਲੱਗੈ ਹਰ ਨਾਹ ਨ ਜਿਨਾ ਪਾਸ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸੋ। ਕੀ ਹੋ ਗਿਆ? ਬਾਹਰੀ ਤੌਰ ਤੇ ਗਰਮੀ ਦੀ ਰੁੱਤ ਆ ਗਈ ਹੈ ਭਲਿਆ, ਪਰ ਸੱਚਮੁੱਚ ਇਹ ਬਾਹਰ ਦੀ ਤਪਸ਼ ਉਹਨਾਂ ਲੋਕਾਂ ਨੂੰ ਤੰਗ ਕਰਦੀ ਹੈ ਜਿਨ੍ਹਾਂ ਦੇ ਹਿਰਦੇ 'ਚ ਉਸ ਮਾਲਕ ਦੀ ਯਾਦ ਨਹੀਂ। ਇੱਥੇ ਵੀ ਨਾਹਾਂ ਸ਼ਬਦ ਵਰਤਿਆ, ਗੌਰ ਨਾਲ ਸੁਣਿਓ। ਪੋਖਿ ਤੁਖਾਰੁ ਨ ਵਿਆਪੀ ਕੰਠ ਮਿਲਿਆ ਹਰ ਨਾਹ। ਨਾਹਾਂ ਦਾ ਭਾਵ ਹੈ ਉਹ ਪ੍ਰਭੂ ਪਰਮਾਤਮਾ, ਉਹ ਖਸਮ। ਉੱਥੇ ਵੀ ਨਾਹਾਂ ਸ਼ਬਦ ਵਰਤਿਆ, ਅਸਾੜ ਤਪੰਦਾ ਤਿਸ ਲੱਗੈ ਹਰ ਨਾਹਾਂ ਨ ਜਿਨਾ ਪਾਸ। ਦੋਨੋਂ ਸੇਮ ਸ਼ਬਦ ਵਰਤੇ। ਆਖਿਆ ਸਰਦੀ ਵੀ ਉਹਨਾਂ ਨੂੰ ਜ਼ਿਆਦਾ ਤੰਗ ਕਰਦੀ ਜਿਨ੍ਹਾਂ ਦੇ ਅੰਦਰ ਖਸਮ ਦੀ ਯਾਦ ਨਹੀਂ, ਤੇ ਗਰਮੀ ਵੀ ਉਹਨਾਂ ਨੂੰ ਤੰਗ ਕਰਦੀ ਜਿਨ੍ਹਾਂ ਦੇ ਅੰਦਰ ਸਾਈਂ ਦੀ ਯਾਦ ਨਹੀਂ। ਨੋਟ ਰੱਖਿਓ। ਫਿਰ ਆਖਿਆ ਨਹੀਂ, ਇਸ ਪਾਵਨ ਸ਼ਬਦਾਂ ਦੀ ਪ੍ਰੈਕਟੀਕਲ ਰੂਪ 'ਚ ਵਿਆਖਿਆ ਕੀਤੀ। ਜੇ ਅਸਾੜ ਮਹੀਨੇ ਵਾਸਤੇ ਆਖਿਆ ਕਿ ਉਹਨਾਂ ਨੂੰ ਬਾਹਰ ਦੀ ਤਪਸ਼ ਨਹੀਂ ਵਿਆਪ ਸਕਦੀ, ਤੇ ਆਪ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਦੱਸਿਆ। ਆਖਿਆ ਤੁਹਾਡੇ ਕੰਠ ਵਿੱਚ ਮਾਲਕ ਦੀ ਯਾਦ ਹੋਵੇਗੀ, ਕੀ ਮਜਾਲ ਹੈ ਕਿ ਤੁਹਾਨੂੰ ਜੇਠ ਹਾੜ ਦੀ ਧੁੱਪ ਵੀ ਕਿਤੇ ਤੁਹਾਡੇ ਤੇ ਅਸਰ ਪਾ ਸਕੇ। ਜੇ ਤੁਹਾਡੇ ਅੰਦਰ ਸਾਈਂ ਦੀ ਯਾਦ ਹੈ, ਕੀ ਮਜਾਲ ਹੈ ਕਿ ਗਰਮ ਰੇਤਾ ਵੀ ਤੁਹਾਡੇ ਸੀਸ 'ਚ ਪੈ ਜੇ ਤੇ ਤੁਹਾਨੂੰ ਕਿਤੇ ਗਰਮੀ ਵਿਆਪ ਜਾਏ।
ਕੀ ਮਜਾਲ ਹੈ ਤੱਤੀ ਤਵੀ ਵੀ ਤੁਹਾਡਾ ਕੁਝ ਵਿਗਾੜ ਸਕੇ। ਭਾਵੇਂ ਜ਼ਾਲਮ ਤੁਹਾਨੂੰ ਭੁੱਖਿਆਂ ਤੇ ਤਿਹਾਇਆ ਰੱਖੇ, ਪਰ ਜੇ ਤੁਹਾਡੇ ਕੰਠ ਵਿੱਚ ਮਾਲਕ ਦੀ ਯਾਦ ਹੈ ਤੇ ਤੁਹਾਡੇ ਤੇ ਅਸਾੜ ਦੀ ਗਰਮੀ ਵੀ ਅਸਰ ਨਹੀਂ ਪਾ ਸਕੇਗੀ। ਜੇ ਪੋਹ ਦਾ ਮਹੀਨਾ ਆਇਆ ਸਾਧ ਸੰਗਤ, ਕੇਵਲ ਆਖਿਆ ਨਹੀਂ, ਜਿਸ ਦਿਨ ਪੋਹ ਦਾ ਮਹੀਨਾ ਪ੍ਰਾਰੰਭ ਹੁੰਦਾ ਨਾ, ਸਾਧ ਸੰਗਤ ਨਿਮਰਤਾ ਸਹਿਤ ਬੇਨਤੀ ਕਰਨ ਲਗਾ, ਜਦੋਂ ਮੈਂ ਹੱਸਦੇ ਖੇਡਦੇ ਪਰਿਵਾਰ ਵੇਖਣਾ ਨਾ, ਅਸੀਂ ਆਪਸ ਵਿੱਚ ਹੱਸਦੇ ਹਾਂ। ਸਵੇਰੇ ਜਦੋਂ ਸੱਚਖੰਡ ਵਿੱਚੋਂ ਮਹਾਰਾਜ ਦਾ ਸਰੂਪ ਲੈਣ ਗਏ, ਮੇਰੇ ਧਿਆਨ ਵਿੱਚ ਇੱਕ ਗੱਲ ਆ ਗਈ, ਕੁਦਰਤੀ ਹੁੰਦਾ ਕੋਈ ਐਸਾ ਖਿਆਲ ਆ ਜਾਂਦਾ। ਮੈਂ ਕਿਹਾ ਮਾਲਕਾ, ਸਾਨੂੰ ਹਾਸੇ ਦੇਣ ਵਾਸਤੇ, ਸਾਡੇ ਘਰਾਂ 'ਚ ਰੌਣਕਾਂ ਦੇਣ ਵਾਸਤੇ ਤੂੰ ਜ਼ਿੰਦਗੀ 'ਚ ਕਦੇ ਆਪ ਨਹੀਂ ਹੱਸਿਆ ਹੋਣਾ, ਤੂੰ ਤਾਂ ਸਾਨੂੰ ਹਾਸੇ ਵੰਡਦਾ ਰਿਹਾ, ਆਪ ਤੇ ਸਾਰੀਆਂ ਮੁਸੀਬਤਾਂ ਝੱਲ ਲਈਆਂ। ਪੋਹ ਦਾ ਮਹੀਨਾ ਆਇਆ, ਯਕੀਨ ਜਾਣਿਓ ਉੱਠਦੇ ਸਾਰ ਅੱਖਾਂ ਭਰ ਆਉਂਦੀਆਂ ਨੇ, ਤੂੰ ਕਿਹੜਾ ਦਿਨ ਬਾਹਰੀ ਤੌਰ ਤੇ ਸੁੱਖ ਦਾ ਵੇਖਿਆ? ਕੇਵਲ ਸਾਡੇ ਸੁੱਖਾਂ ਦੀ ਖਾਤਰ ਤੂੰ ਹਰ ਦੁੱਖ ਨੂੰ ਆਪਣੇ ਗਲ ਨਾਲ ਲਾ ਲਿਆ। ਪੋਹ ਦਾ ਮਹੀਨੇ ਦੀ ਠੰਡ ਜਾਂ ਤੇ ਬੱਚਿਆਂ ਨੂੰ ਜ਼ਿਆਦਾ ਲੱਗਦੀ ਜਾਂ ਬਜ਼ੁਰਗਾਂ ਨੂੰ ਜ਼ਿਆਦਾ ਲੱਗਦੀ। ਇੱਕ ਇਤਿਹਾਸ ਵਿੱਚ ਮਿਸਾਲ ਹੈ ਕਿ ਅੱਸੀ ਸਾਲ ਤੋਂ ਉਮਰ ਟੱਪ ਗਈ ਹੈ ਮਾਤਾ ਗੁਜਰ ਕੌਰ ਦੀ, ਕਿਵੇਂ ਠੰਡੇ ਬੁਰਜ ਵਿੱਚੋਂ ਸਮਾਂ ਕੱਟਿਆ ਹੋਵੇਗਾ। ਮੈਂ ਬੋਲ ਕੇ ਚਲੇ ਜਾਣਾ, ਤੁਸੀਂ ਸੁਣ ਕੇ ਚਲੇ ਜਾਣਾ, ਪਰ ਜਿਨ੍ਹਾਂ ਨੇ ਉਹ ਤਨ ਤੇ ਹੰਢਾਇਆ, ਮਹਿਸੂਸ ਕਰਿਓ ਸਾਧ ਸੰਗਤ। ਅੱਜ ਮਾੜਾ ਜਿਹਾ ਕਿਤੇ ਸਾਡਾ ਤਨ ਨੰਗਾ ਹੋ ਜਾਂਦਾ ਨਾ, ਅਸੀਂ ਪੈਰ ਨੰਗੇ ਹੁੰਦੇ ਫਟਾਫਟ ਜਰਾਬਾਂ ਪਾਉਂਦੇ ਹਾਂ। ਧੰਨ ਸੀ ਮਾਤਾ ਗੁਜਰ ਕੌਰ, ਇਹ ਮਾਂ ਤੂੰ ਕਿੰਨਾ ਦੁੱਖ ਝੱਲਿਆ ਸਾਡੀ ਖਾਤਰ ਕਿ ਸਾਡਾ ਪਰਿਵਾਰ, ਇਹ ਗੁਰਸਿੱਖ ਪਰਿਵਾਰ ਹੱਸਦਾ ਖੇਡਦਾ ਰਹੇ। ਮੈਂ ਉਹਦੀ ਖਾਤਰ ਠੰਡੇ ਬੁਰਜ ਵਿੱਚ ਬਹਿਣਾ ਪ੍ਰਵਾਨ ਕਰ ਲਾਂਗੀ। ਛੋਟੇ ਬੱਚੇ ਜਿਨ੍ਹਾਂ ਨੂੰ ਜ਼ਿਆਦਾ ਠੰਡ ਲੱਗਦੀ, ਕਿਵੇਂ ਬੱਚਿਆਂ ਦੀ ਕੇਅਰ ਕਰਨੀ, ਆਪਣੇ ਘਰਾਂ 'ਚ ਨਿਗਾਹ ਲੈ ਜਾਓ। ਧੰਨ ਹਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਪੋਹ ਦੇ ਮਹੀਨੇ ਵਿੱਚ ਇੱਕ ਅੱਸੀ ਸਾਲ ਤੋਂ ਵੱਧ ਉਮਰ ਦੀ ਬੈਠੀ ਮਾਂ, ਇੱਕ ਪੰਜ ਸਾਲ ਤੇ ਸੱਤ ਸਾਲ ਦੇ ਛੋਟੇ ਬੱਚੇ, ਜਿਨ੍ਹਾਂ ਨੂੰ ਆਪਾਂ ਬਾਬਾ ਸ਼ਬਦ ਵਰਤਦੇ ਹਾਂ, ਕਿਉਂ? ਜਿਹੜੀ ਦੁਨਿਆਵੀ ਉਮਰ ਛੋਟੀ ਸੀ ਪਰ ਕੰਮ ਬਾਬਿਆਂ ਵਾਲੇ ਕਰ ਗਏ ਨਾ, ਇਸ ਕਰਕੇ ਸ਼ਬਦ ਜਿਹੜਾ ਬਾਬਾ ਵਰਤਿਆ। ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਨੇ ਆਖਿਆ, ਕੇਵਲ ਆਖਿਆ ਨਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿ ਪੋਹ ਦਾ ਕੱਕਰ ਉਹਨਾਂ ਨੂੰ ਨਹੀਂ ਵਿਆਪਦਾ ਜਿਨ੍ਹਾਂ ਦੇ ਕੰਠ ਵਿੱਚ ਨਾਮ ਹੋਵੇ, ਉਹ ਕਰਕੇ ਦੱਸ ਦਿੱਤਾ ਤੁਹਾਨੂੰ। ਸਭ ਤੋਂ ਠੰਡਾ ਬੁਰਜ ਸਾਧ ਸੰਗਤ ਪੜ੍ਹ ਕੇ ਦੇਖਿਓ, ਜਿਹਦੇ ਵਿੱਚ ਗਰਮੀ ਦੀ ਰੁੱਤ ਵਿੱਚ ਵੀ ਠੰਡ ਲੱਗਦੀ ਸੀ, ਕੋਲ ਪਾਣੀ ਵਗਦਾ ਸੀ ਤੇ ਉਹ ਇਹੋ ਜਿਹਾ ਉਹ ਬਣਾਇਆ ਸੀ। ਯਕੀਨ ਜਾਣੋ ਕਿ ਗਰਮੀ ਦੇ ਵਿੱਚ ਉਹਦੇ ਵਿੱਚ ਰਹਿਣ ਦਾ ਇੱਕ ਵੱਖਰਾ ਆਨੰਦ, ਠੰਡ ਪ੍ਰਤੀਤ ਹੁੰਦੀ ਸੀ ਸਾਧ ਸੰਗਤ ਉਸ ਬੁਰਜ ਵਿੱਚ।
ਜਿਸ ਪੋਹ ਦੇ ਮਹੀਨੇ ਵਿੱਚ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ। ਸਾਧ ਸੰਗਤ, ਗੁਰੂ ਕਿਰਪਾ ਕਰੇ ਅਸੀਂ ਉਹਨਾਂ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਨਾ ਭੁੱਲੀਏ। ਸਾਧ ਸੰਗਤ, ਬਸ ਸਾਨੂੰ ਕੋਈ ਦੁੱਖ ਝੱਲਣ ਦੀ ਲੋੜ ਨਹੀਂ, ਬਸ ਉਹਨਾਂ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਆਪਾਂ ਚੇਤੇ ਰੱਖਣਾ, ਬਸ ਇਹਦੇ ਨਾਲ ਹੀ ਸਾਡੇ ਸਿਰ ਤੋਂ ਕਰਜ਼ਾ ਜਿਹੜਾ ਉਤਰਨਾ ਸ਼ੁਰੂ ਹੋ ਜਾਏਗਾ। ਅਸੀਂ ਅੰਦਰੋਂ ਇੱਕ ਨਾ ਆਪਣੇ ਆਪ ਨੂੰ ਸੁਰਖਰੂ ਜਿਹਾ ਮਹਿਸੂਸ ਕਰਾਂਗੇ ਜਦੋਂ ਆਪਾਂ ਉਹਨਾਂ ਦੇ ਸ਼ੁਕਰਾਨੇ ਵਿੱਚ ਜੁੜ ਜਾਂਗੇ, ਉਹਦਾ ਸ਼ੁਕਰ ਕਰਾਂਗੇ, ਸਵਾਸ ਸਵਾਸ ਮਾਲਕਾ ਸ਼ੁਕਰ ਹੈ ਤੇਰਾ, ਸ਼ੁਕਰ ਹੈ ਤੂੰ ਸਾਰੇ ਕਸ਼ਟ ਝੱਲੇ, ਕਾਹਦੇ ਵਾਸਤੇ? ਸਾਡੇ ਸੁੱਖਾਂ ਦੀ ਖਾਤਰ। ਇਤਿਹਾਸ ਵੱਲ ਨਾ ਜਾਵਾਂ, ਜਿਸ ਦਿਨ ਅਠਾਈ ਤਰੀਕ ਨੂੰ ਪ੍ਰੋਗਰਾਮ ਹੈ ਉਸ ਦਿਨ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਿਓ ਵੱਧ ਤੋਂ ਵੱਧ ਅੱਗੇ ਮੈਸੇਜ ਦਿਓ। ਅਠਾਈ ਤਰੀਕ ਆਪਾਂ ਬੈਠ ਕੇ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਜ਼ਰੂਰ ਕਰਾਂਗੇ। ਪੋਖਿ ਤੁਖਾਰੁ ਨ ਵਿਆਪਈ ਕੰਠ ਮਿਲਿਆ ਹਰਨਾ। ਉਹ ਭਲਿਆ ਪੋਹ ਦੇ ਮਹੀਨੇ ਵਿੱਚ ਨਾ ਤੇ ਤੇਰੇ ਤੇ ਬਾਹਰ ਦਾ ਕੱਕਰ ਜਿਹੜਾ ਆਪਣਾ ਅਸਰ ਪਾ ਸਕੇਗਾ, ਨਾ ਅੰਦਰ ਵਿਕਾਰਾਂ ਦਾ ਕੱਕਰ ਤੇਰੇ ਤੇ ਪ੍ਰਭਾਵ ਪਾ ਸਕੇਗਾ, ਜੇ ਤੇਰੇ ਕੰਠ ਵਿੱਚ ਸਾਈਂ ਦੀ ਯਾਦ ਹੋਵੇਗੀ। ਤੇ ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਉ। ਕਿਉਂ? ਕਿਉਂਕਿ ਉਹਨਾਂ ਦਾ ਮਨ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਬੰਨਿਆ ਗਿਆ ਤੇ ਉਹਨਾਂ ਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਇੱਕ ਤਾਂਘ ਲੱਗੀ ਰਹਿੰਦੀ ਹੈ। ਇੱਥੇ ਇੱਕ ਪ੍ਰਮਾਣ ਦੇਣਾ ਚਾਹੁੰਦਾ ਸਾਧ ਸੰਗਤ, ਤਾਂ ਕਿ ਸ਼ਬਦ ਦੀ ਸਮਝ ਆ ਜਾਏ ਕਿ ਮਨ ਬੰਨਣ ਦੀ ਕੀ ਡੈਫੀਨੇਸ਼ਨ ਹੈ। ਜਿਨ੍ਹਾਂ ਦਾ ਮਨ ਬੰਨਿਆ ਗਿਆ ਉਹਨਾਂ ਦੀ ਨਿਸ਼ਾਨੀ ਕੀ ਹੈ? ਉਹ ਵੀ ਬਾਹਰੀ ਤੌਰ ਤੇ ਕੰਮਕਾਜ ਕਰਦੇ ਨੇ, ਇਹ ਨਹੀਂ ਕਿ ਕੰਮਕਾਜ ਛੱਡ ਕੇ ਉਹ ਬਹਿ ਜਾਂਦੇ ਨੇ, ਉਹ ਹਰ ਜ਼ਿੰਮੇਵਾਰੀ ਨੂੰ ਨਿਭਾਉਂਦੇ ਨੇ, ਪਰ ਉਹਨਾਂ ਦਾ ਮਨ ਸਾਈਂ ਦੀ ਯਾਦ ਵਿੱਚ ਬੰਨਿਆ ਜਾਂਦਾ। ਭਗਤ ਨਾਮਦੇਵ ਦਾ ਇੱਕ ਸ਼ਬਦ ਹੈ ਸਾਧ ਸੰਗਤ, ਬੜੀ ਵਾਰ ਆਪ ਹੀ ਨਾਲ ਜ਼ਿਕਰ ਕੀਤਾ। ਉਹਦੇ ਅੰਦਰ ਪੰਜ ਕੁ ਉਦਾਹਰਨਾਂ ਦਿੱਤੀਆਂ ਨੇ। ਸ਼ੁਰੂਆਤ ਕੀਤੀ ਹੈ ਇੱਕ ਬੱਚੇ ਤੋਂ। ਕਹਿੰਦੇ ਇੱਕ ਬੱਚਾ ਕਾਗਜ਼ ਲੈ ਕੇ ਆਉਂਦਾ, ਉਹਦੀ ਪਤੰਗ ਬਣਾਉਂਦਾ, ਗੁੱਡੀ ਬਣਾਉਂਦਾ, ਤਿਆਰ ਕਰਕੇ ਫਿਰ ਆਕਾਸ਼ ਤੇ ਚੜਾਉਂਦਾ। ਡੋਰੀ ਉਹਦੇ ਹੱਥ ਵਿੱਚ ਹੁੰਦੀ ਹੈ ਤੇ ਨਾਲ ਦੇ ਬੱਚਿਆਂ ਨਾਲ ਗੱਪਾਂ ਮਾਰਦਾ, ਗੱਲਾਂ ਕਰਦਾ, ਦੇਖੋ ਮੇਰੀ ਪਤੰਗ ਕਿੰਨੀ ਉੱਚੀ ਚਲੀ ਗਈ ਹੈ। ਉਹ ਗੱਪਾਂ ਮਾਰਦਾ ਹੋਇਆ ਵੀ ਉਹਦਾ ਧਿਆਨ ਡੋਰੀ ਵਿੱਚ ਹੁੰਦਾ। ਕਹਿੰਦੇ ਕਿੰਨਾ ਚੰਗਾ ਹੋਵੇ ਤੂੰ ਸੰਸਾਰ ਤੇ ਸਾਰੇ ਕੰਮ ਕਾਜ ਕਰ, ਪਰ ਸੱਚਮੁੱਚ ਚਿੱਤ ਵਿੱਚ ਤੇਰੇ ਉਸ ਮਾਲਕ ਦੀ ਯਾਦ ਹੋਵੇ। ਮੈਂ ਪਹਿਲਾਂ ਸਿੰਪਲ ਤਰੀਕੇ ਨਾਲ ਕਹਿੰਦਾ, ਫਿਰ ਸ਼ਬਦ ਤੁਹਾਡੇ ਸਾਹਮਣੇ ਰੱਖਦਾ। ਦੂਜੀ ਉਦਾਹਰਨ ਦਿੱਤੀ ਜੀ ਸੁਨਿਆਰੇ ਦੀ। ਕਹਿੰਦੇ ਕਿਤੇ ਸੁਨਿਆਰੇ ਦੀ ਦੁਕਾਨ ਤੇ ਜਾਇਓ, ਕਿੰਨੀ ਬਰੀਕੀ ਦਾ ਕੰਮ ਕਰਦਾ, ਕਿੰਨੇ ਧਿਆਨ ਦੇ ਨਾਲ ਕੰਮ ਕਰਦਾ, ਪਰ ਨਾਲ ਨਾਲ ਆਏ ਹੋਏ ਗ੍ਰਾਹਕ ਨਾਲ ਗੱਲਾਂ ਵੀ ਕਰਦਾ। ਉਹ ਪੂਰਾ ਰੇਟ ਦੱਸਦਾ, ਇਸ ਤਰ੍ਹਾਂ ਇਹ ਰੇਟ ਹੈ ਤੇ ਇਸ ਤਰ੍ਹਾਂ ਪਏਗਾ, ਜੋ ਵੀ ਗੱਲਬਾਤ ਕਰਦਾ, ਲੇਕਿਨ ਧਿਆਨ ਉਹਦਾ ਆਪਣੇ ਕੰਮ ਵਿੱਚ ਹੁੰਦਾ, ਕੁਠਾਲੀ ਵਿੱਚ ਪਏ ਹੋਏ ਸੋਨੇ ਵੱਲ ਹੁੰਦਾ। ਤੀਸਰੀ ਉਦਾਹਰਨ ਦਿੱਤੀ, ਕਹਿਣ ਲੱਗੇ ਕਿਸੇ ਜ਼ਿਮੀਂਦਾਰ ਦੇ ਘਰ ਜਿਹਦੇ ਦਸ ਦਰਵਾਜ਼ੇ ਨੇ, ਗਊਆਂ ਚਾਰਨ ਵਾਸਤੇ ਛੱਡ ਦਿੱਤੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਚੁਗਦੀਆਂ ਚੁਗਦੀਆਂ ਪੰਜ ਕੋਹ ਤੱਕ ਚਲੀਆਂ ਗਈਆਂ ਤੇ ਉਹਨਾਂ ਦੇ ਧਿਆਨ ਵਿੱਚ ਆਪਣਾ ਬਛੜਾ ਨਿਕਲ ਗਿਆ। ਕਹਿੰਦੇ ਨਾ, ਉਹਨਾਂ ਦੇ ਚੇਤੇ ਵਿੱਚ ਆਪਣਾ ਬਛੜਾ ਰਹਿੰਦਾ।
ਤੇ ਚੌਥੀ ਉਦਾਹਰਨ ਦਿੱਤੀ, ਕਹਿਣ ਲੱਗੇ ਪਿੰਡਾਂ ਦੇ ਵਿੱਚ ਕਿਤੇ ਦੇਖਿਓ, ਪੁਰਾਣਾ ਸਮਾਂ ਚੇਤੇ ਕਰਿਓ, ਸਾਡੀਆਂ ਮਾਈਆਂ ਜਦੋਂ ਪਾਣੀ ਲੈਣ ਜਾਂਦੀਆਂ ਸੀ ਨਦੀਆਂ ਤੋਂ ਜਾਂ ਖੂਹ ਤੋਂ ਕਿਤੋਂ ਪਾਣੀ ਲੈਣ ਜਾਣਾ, ਤੇ ਇਕੱਠੀਆਂ ਹੋ ਕੇ ਜਾਂਦੀਆਂ ਸਨ, ਗਰੁੱਪ ਬਣਾ ਕੇ ਜਾਂਦੀਆਂ ਸਨ। ਜਾ ਕੇ ਉਹਨਾਂ ਨੂੰ ਗਾਗਰ ਪਾਣੀ ਦੀ ਭਰਨੀ ਤੇ ਸਿਰ ਤੇ ਟਿਕਾਣੀ, ਤੇ ਆਂਦਿਆਂ ਆਂਦਿਆਂ ਆਪਸ 'ਚ ਗੱਪਾਂ ਮਾਰਦੀਆਂ ਆਣਾ ਜੀ, ਗੱਲਾਂ ਬਾਤਾਂ ਕਰਦੀਆਂ ਆਣਾ, ਤੇ ਘੜੇ ਨੂੰ ਹੱਥ ਵੀ ਨਹੀਂ ਪਾਇਆ ਹੁੰਦਾ ਸੀ, ਛੱਡੋ ਛਡਾਈ ਤੁਰਦਿਆਂ ਆਣਾ। ਦੇਖੋ ਸਿੰਪਲ ਜਿਹੀਆਂ ਉਦਾਹਰਨਾਂ ਦਿੱਤੀਆਂ। ਕਹਿਣ ਲੱਗੇ ਗੱਲਾਂ ਬਾਤਾਂ ਕਰਦਿਆਂ ਵੀ ਹਸਤ ਵਿਨੋਦ ਵਿਚਾਰ ਕਰਤੀ ਹੈ, ਸ਼ਬਦ ਬਾਅਦ ਚ ਰੱਖਣ, ਤੇ ਚਿੱਤ ਉਹਨਾਂ ਦਾ ਗਾਗਰ ਵੱਲ ਹੁੰਦਾ ਸੀ। ਤੇ ਪੰਜਵੀਂ ਉਦਾਹਰਨ ਦਿੱਤੀ, ਕਹਿੰਦੇ ਕਿਸੇ ਮਾਂ ਨੂੰ ਦੇਖਿਓ ਕਿਵੇਂ ਘਰ ਦਾ ਸਾਰਾ ਕੰਮ ਕਾਜ ਕਰਦੀ ਤੇ ਆਪਣੇ ਬੱਚੇ ਨੂੰ ਪੰਘੂੜੇ 'ਚ ਪਾਇਆ ਹੁੰਦਾ, ਤੇ ਉਹਦਾ ਧਿਆਨ ਉਹ ਬੱਚੇ ਦਾ ਜਿਹੜਾ ਬੱਚਾ ਪੰਘੂੜੇ 'ਚ ਪਿਆ ਉੱਥੇ ਹੈ, ਪਰ ਹੱਥਾਂ ਨਾਲ ਪੈਰਾਂ ਨਾਲ ਸਾਰਾ ਕੰਮ ਕਾਜ ਕਰਦੀ ਪਈ ਹੈ, ਪਰ ਚਿੱਤ ਵਿੱਚ ਉਹਦਾ ਆਪਣਾ ਬੱਚਾ। ਇੱਥੋਂ ਤੱਕ ਆਪਾਂ ਸਾਰੇ ਜਾਣਦੇ ਹਾਂ, ਕਿਤੇ ਬੱਚੇ ਨੂੰ ਭੁੱਖ ਲੱਗ ਜਾਏ, ਬੱਚਾ ਸੁੱਤਾ ਹੋਵੇ, ਮਾਂ ਜਾ ਕੇ ਸੁੱਤੇ ਨੂੰ ਉਠਾ ਕੇ ਦੁੱਧ ਪਿਲਾਉਂਦੀ ਹੈ। ਕੋਈ ਆਖੇ ਇਹ ਮਾਂ ਸੌਣ ਦੇਣਾ ਸੀ ਬੱਚੇ ਨੂੰ, ਤੇ ਉਹ ਜਵਾਬ ਦੇਗੀ ਕੋਈ ਗੱਲ ਨਹੀਂ, ਦੁਬਾਰਾ ਸੌਂ ਜਾਏਗਾ, ਪਰ ਮੇਰੇ ਤੋਂ ਇਹਦੀ ਭੁੱਖ ਨਹੀਂ ਬਰਦਾਸ਼ਤ ਹੁੰਦੀ। ਭਗਤ ਨਾਮਦੇਵ ਜੀ ਦਾ ਪਾਵਨ ਸ਼ਬਦ, ਕਹਿੰਦੇ ਆਨੀ ਲੈ ਗੁੱਡੀ ਆਨੀ ਲੈ ਕਾਗਦ ਕਾਟੀ ਲੈ ਗੁੱਡੀ ਆਕਾਸ਼ ਮੱਦੇ ਭਰਮੀ ਅਲੇ, ਪੰਚ ਜਨਾ ਸਿਉ ਬਾਤ ਬਤਾਊਆ ਚੀਤ ਸੋ ਡੋਰੀ ਰਾਖੀ ਅਲੇ। ਮਨ ਰਾਮ ਨਾਮਾ ਬੇਦੀ ਅਲੇ, ਜੈਸੇ ਕਨਕ ਕਲਾ ਚਿਤ ਮਾਂਡੀ ਅਲੇ। ਆਨੀ ਲੈ ਕੁੰਭ ਪਰਾਈ ਲੈ ਉਦਕ ਰਾਜ ਕੁਰਾਰ ਪੁਰੰਦਰੀਏ, ਹਸਤ ਬਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀ ਅਲੇ। ਮੰਦਰ ਏਕ ਦੁਆਰ ਦਸ ਜਾਂ ਕੈ ਗਊ ਚਰਾਵਨ ਛਾੜੀ ਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀ ਅਲੇ। ਕਹਿਤ ਨਾਮਦੇਉ ਸੁਨੋ ਤੇ ਲੋਚਨ ਬਾਲਕ ਪਾਲਨ ਪੌੜੀ ਅਲੇ, ਪੰਗੂੜਾ ਪੌੜੀ ਅਲੇ। ਅੰਤਰ ਬਾਹਰ ਕਾਦ ਵਿਰੁੱਧੀ ਚੀਤ ਸੋ ਬਾਲਕ ਰਾਖੀ ਅਲੇ। ਇਹ ਹੁੰਦਾ ਮਨ ਦਾ ਬਿੰਨਿਆ ਜਾਣਾ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਉ, ਓਟ ਗੋਬਿੰਦ ਗੋਪਾਲ ਰਾਏ ਸੇਮਾ ਸੁਆਮੀ ਲਾਓ। ਕਹਿਣ ਲੱਗੇ ਜਿਨ੍ਹਾਂ ਮਨੁੱਖਾਂ ਨੇ ਫਿਰ ਜਿਨ੍ਹਾਂ ਜੀਵਾਂ ਨੇ ਉਸ ਮਾਲਕ ਦਾ, ਗੋਬਿੰਦ ਦਾ, ਗੋਪਾਲ ਦਾ ਓਟ ਤੇ ਆਸਰਾ ਲਿਆ ਨਾ, ਉਹਨਾਂ ਨੇ ਫਿਰ ਮਾਲਕ ਦੀ ਸੇਵਾ ਭਗਤੀ ਦਾ ਲਾਹਾ ਖੱਟ ਲਿਆ। ਵਿਖਿਆ ਪੋਹੇ ਨਾ ਸਕੀ ਮਿਲ ਸਾਧੂ ਗੁਣ ਗਾ। ਉਹਨਾਂ ਨੂੰ ਫਿਰ ਮਾਇਆ ਜਿਹੜੀ ਹੈ ਉਹ ਪੋਹ ਨਹੀਂ ਸਕਦੀ। ਵਿਖਿਆ ਪੋਹੇ ਨਾ ਸਕੀ, ਕਿਸੇ ਪ੍ਰਕਾਰ ਦੀ ਮਾਇਆ ਉਹਨਾਂ ਤੇ ਅਸਰ ਨਹੀਂ ਪਾ ਸਕਦੀ। ਕਿਉਂ? ਮਿਲ ਸਾਧੂ ਗੁਣ ਗਾ, ਉਹ ਗੁਰੂ ਸਾਧੂ ਨੂੰ ਮਿਲ ਕੇ ਉਸ ਮਾਲਕ ਦੇ ਗੁਣ ਗਾਉਂਦੇ ਨੇ। ਜੈ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾ। ਫਿਰ ਸੱਚਮੁੱਚ ਉਹ ਮਾਲਕ ਦੇ ਗੁਣ ਗਾਉਂਦਿਆਂ ਗਾਉਂਦਿਆਂ ਜਿਸ ਮਾਲਕ ਤੋਂ ਜੀਵ ਇਸਤਰੀ ਪੈਦਾ ਹੁੰਦੀ ਹੈ ਉਸੇ ਮਾਲਕ 'ਚ ਮਿਲ ਜਾਂਦੀ ਹੈ, ਪਰ ਕਾਰਨ ਬਣਦਾ ਸੱਚੀ ਪ੍ਰੀਤ ਸਮਾ। ਸੱਚੀ ਪ੍ਰੀਤ ਕਰਕੇ ਫਿਰ ਉਹ ਜੀਵ ਉਸ ਪ੍ਰਭੂ ਪਰਮਾਤਮਾ 'ਚ ਲੀਨ ਹੋ ਜਾਂਦਾ। ਕਰ ਗੈ ਲੀਨੀ ਪਾਰ ਬ੍ਰਹਮ ਬੌੜ ਨਾ ਵਿਛੜਿਆ। ਤੇ ਜਿਨ੍ਹਾਂ ਦਾ ਹੱਥ, ਜਿਨ੍ਹਾਂ ਦੀ ਬਾਂਹ ਉਹ ਮਾਲਕ ਪਕੜ ਲੈਂਦਾ, ਫਿਰ ਉਹਨਾਂ ਨੂੰ ਦੁਬਾਰਾ ਵਿਛੋੜਾ ਨਹੀਂ ਪੈਂਦਾ। ਬਾਹਰ ਜਾਉ ਲੱਖ ਬੇਰੀਆ ਹਰ ਸੱਜਣ ਅਗਮ ਅਗਾਹ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਉਹ ਮਾਲਕ ਮੇਰਾ ਸੱਜਣ ਪ੍ਰਭੂ ਜਿਹੜਾ ਅਪਹੁੰਚ ਹੈ, ਜਿਹੜਾ ਬੜਾ ਡੂੰਘਾ ਹੈ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਮਹਾਰਾਜ ਕਹਿੰਦੇ ਮੈਂ ਲੱਖਾਂ ਵਾਰ ਉਹਦੇ ਤੋਂ ਕੁਰਬਾਨ ਜਾਨਾ, ਉਹਦੇ ਤੋਂ ਸਦਕੇ ਜਾਨਾ, ਉਹਦੇ ਤੋਂ ਬਲਿਹਾਰਨੇ ਜਾਨਾ। ਕਿਉਂ? ਸਰਮ ਪਈ ਨਾਰਾਇਣ ਨਾਨਕ ਦਰ ਪਈਆ। ਉਹ ਭਲਿਓ, ਉਹ ਮਾਲਕ ਬੜਾ ਦਿਆਲੂ ਜੇ, ਉਹ ਆਪਣੀ ਸ਼ਰਨ ਪਿਆਂ ਦੀ ਲਾਜ ਰੱਖ ਲੈਂਦਾ। ਕੋਈ ਉਹਦੇ ਚਰਨਾਂ 'ਚ ਡਿੱਗੇ ਤਾਂ ਸਹੀ, ਉਹਦੀ ਸ਼ਰਨ ਵਿੱਚ ਪਏ ਤਾਂ ਸਹੀ। ਸੱਚਮੁੱਚ ਗੁਰਬਾਣੀ ਦੇ ਵਾਕ ਇੱਕ ਨਹੀਂ ਅਨੇਕਾਂ ਆਉਂਦੇ ਨੇ ਕਿ ਭਲਿਆ ਤੇਰੇ ਡਿੱਗਣ 'ਚ ਦੇਰੀ ਹੋ ਸਕਦੀ ਹੈ, ਉਹਦੇ ਚੁੱਕਣ 'ਚ ਦੇਰੀ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਫਿਕਰ ਨਾ ਕਰ, ਜਿਸ ਮਾਲਕ ਜਿਸ ਮਨੁੱਖ ਤੇ ਉਹ ਬੇਪਰਵਾਹ ਮਾਲਕ ਆਪਣੀ ਬਖਸ਼ਿਸ਼ ਕਰਦੇ ਨਾ, ਉਹਨਾਂ ਨੂੰ ਪੋਹ ਦਾ ਮਹੀਨਾ ਵੀ ਫਿਰ ਸੁਹਾਵਣਾ ਤੇ ਸੋਭਨੀਕ ਪ੍ਰਤੀਤ ਹੁੰਦਾ ਹੈ। ਸਾਰੇ ਸੁੱਖ ਉਹਨਾਂ ਵਾਸਤੇ ਲੈ ਕੇ ਆ ਜਾਂਦਾ ਜਿਨ੍ਹਾਂ ਤੇ ਉਸ ਮਾਲਕ ਦੀ ਨਜ਼ਰ ਹੋ ਜਾਂਦੀ ਹੈ, ਉਸ ਮਾਲਕ ਦੀ ਬਖਸ਼ਿਸ਼ ਹੋ ਜਾਂਦੀ ਹੈ। ਇਹ ਸੀ ਅੱਜ ਦੇ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਲਗਾ ਲਓ, ਇੱਕ ਸਿੰਪਲ ਜਿਹੀ ਵਿਚਾਰ, ਸੰਖੇਪ ਜਿਹੀ ਵਿਚਾਰ ਕਿ ਅੱਜ ਜੋ ਗੁਰੂ ਪਾਤਸ਼ਾਹ ਨੇ ਸਾਨੂੰ ਮੈਸੇਜ ਦਿੱਤਾ ਕਿ ਭਲਿਓ ਪੋਹ ਦਾ ਮਹੀਨਾ, ਇਸ ਸ਼ਬਦ ਨੂੰ ਚੇਤੇ ਰੱਖਿਓ, ਬਾਰ-ਬਾਰ ਪੜ੍ਹਿਓ, ਇਹਨੂੰ ਸਮਝਿਓ ਕਿ ਗੁਰੂ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ। ਇਤਨੀ ਕੁ ਬੇਨਤੀ ਹੈ ਪ੍ਰਵਾਨ ਜੀ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।